ਕੁਝ ਲੋਕਾਂ ਦਾ ਇਹ ਗਿੱਲਾ ਹੁੰਦਾ ਵੀ ਇਹਨਾਂ ਨੂੰ ਆਪਣੀਆਂ ਹਵੇਲੀਆਂ 'ਚ ਬਿਠਾ ਦੇ। ਮੈਂ ਨਾ ਵੈਸੇ ਤਾਂ ਮੈਂ ਕਹਿੰਦਾ ਹੁੰਦਾ ਵੀ ਵੈਸੇ ਆਡੀਅੰਸ ਤੁਸੀਂ ਲੈਣੀ ਹੋਵੇ ਤੇ ਆ ਤੇ ਹੁਣ ਗਾਲਾਂ ਕੱਢ ਕੇ ਤੇ ਉਹ, ਅਮ, ਉਹ ਜਨਾਨੀਆਂ ਵਹਾ ਕੇ ਭਾਵੇਂ 10-10 ਮੇਰੀਆਂ ਮਹੀਨੇ ਦੋ ਚ ਲੈ ਲਓ।
ਬਿਲਕੁਲ ਜਿੱਦਾਂ ਇੰਡੀਆ ਤੋਂ ਕਿਸੇ ਨਾਲ ਆਉਣਾ ਉਹਨਾਂ ਦੇ ਵੀਜ਼ੇ ਲਈ ਕੀ ਰਿਕੁਆਇਰਮੈਂਟਸ ਨੇ?
ਅਹ ਇੰਡੀਆ ਤੋਂ ਵੀਜ਼ੇ ਵਾਸਤੇ ਮੁਸ਼ਕਲ ਨੇ।
ਸਾਹਿਬ ਜੀ ਭਰਤੀ ਦੇਣ ਚੱਲੇ ਆ ਤੇ ਪਰ ਮਾੜਾ ਘੁੰਮਿਓ ਪਿੱਛੇ ਨੂੰ ਤੇ ਵਰਦੀ ਪਹਿਲਾਂ ਹੀ ਪਾ ਲਈ।
ਹਾਂ ਉਹ ਆਂਦਾ ਨਾ ਉਹ ਕਿਸੇ ਐਵੇਂ ਜਿਵੇਂ ਇਹ ਪਾਈ ਫਿਰਦਾ ਤੇ ਮੁੰ- ਮੁੰਡਾ ਐਵੇਂ ਸ਼ਰਟ ਪਾਈ ਫਿਰ ਪੁਲਿਸ ਵਾਲੀ ਵਰਦੀ ਉਹਨੂੰ ਪੁਲਿਸ ਵਾਲਿਆਂ ਨੇ ਫੜ ਲਿਆ ਉਹਨੂੰ।
ਇੱਥੇ ਭਾਜੀ ਕੀ ਜ਼ਮੀਨ ਦਾ ਰੇਟ ਰੂਟ ਕੀ ਕਿਸ ਹਿਸਾਬ ਨਾਲ ਚਾ? ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ ਤੇ ਅੱਜ ਆਪਾਂ ਰਾਤ ਰਹੇ ਹਾਂ ਫੈਸਲਾਬਾਦ ਲਾਇਲਪੁਰ ਦੇ ਵਿੱਚ ਤੇ ਆਪਣੇ ਚੱਠਾ ਸਾਹਿਬ ਦੇ ਘਰ ਰਾਤ ਰਹੇ ਹਾਂ ਤੇ ਇਹ ਸਾਹਮਣੇ ਉਹਨਾਂ ਦਾ ਘਰ ਆ ਜਿਹੜਾ ਦੇਖ ਰਹੇ ਹੋ ਤੁਸੀਂ ਪੀਓਪੀ ਹੋਈ ਆ ਉੱਪਰ ਵਾਲਾ ਤੇ ਉਹਨਾਂ ਨਾਲ ਬਹੁਤ ਸੋਹਣੀ ਮਹਿਮਾਨ ਨਿਵਾਜੀ ਕੀਤੀ ਤੇ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਵੀਰ ਦਾ। ਤੇ ਅੱਜ ਦਾ ਸਫ਼ਰ ਆ ਜੋ ਉਹ ਚੱਲ ਆਪਾਂ ਨਿਕਲਣ ਲੱਗੇ ਆ ਹੁਣ ਇੱਥੋਂ ਇਸਲਾਮਾ ਇਹ ਫੈਸਲਾਬਾਦ ਤੋਂ ਲਾਇਲਪੁਰ ਤੋਂ ਚੱਲੇ ਆ ਨਾਸਰ ਭਾਜੀ ਦੇ ਘਰ, Nasir Dhillon ਸਾਹਿਬ। ਤੁਸੀਂ ਅਕਸਰ ਸੁਣਿਆ ਹੋਣਾ Nasir Dhillon ਜੋ ਆਪਣੇ ਬਜ਼ੁਰਗਾਂ ਨੂੰ ਇੱਕ ਦੂਜੇ ਨਾਲ ਮਿਲਵਾਉਂਦੇ ਨੇ। ਜਦੋਂ ਪਾ- 1947 ਦੇ ਪਾਰਟੀਸ਼ਨ ਤੋਂ ਪਹਿਲਾਂ ਦੇ ਜਿਹੜੇ ਵਿਛੜੇ ਹੋਏ ਆ ਸਾਡੇ ਬਜ਼ੁਰਗ, ਉਹਨਾਂ ਨੂੰ ਆਪਸ ਚ ਮਿਲਵਾਉਣ ਦਾ ਕੰਮ ਕਰਦੇ ਆ ਤੇ ਇੱਥੇ ਉਹ ਘੁਮਾਉਂਦੇ ਫਿਰਾਉਂਦੇ ਵੀ ਆ। ਤੇ ਅੱਜ ਉਹਨਾਂ ਦੇ ਪਿੰਡ ਦਾ ਗੇੜਾ ਮਾਰਾਂਗੇ, ਦੇਖਾਂਗੇ Pakistan ਦੇ ਪਿੰਡ ਕਿਹੋ ਜਿਹੇ ਆ ਤੇ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਹੁਣ ਆਪਾਂ ਰੈਡੀ ਹੋ ਕੇ ਸਿਰਫ ਵੇਟ ਕਰ ਰਹੇ ਆ, ਆਪਾਂ ਨੂੰ ਆ ਰਹੇ ਆ ਭਾਜੀ ਹੁਣ ਲੈਣ। ਆਪਾਂ ਘੁੰਮ ਫਿਰ ਰਹੇ ਸੀ ਤੇ ਇਹਨਾਂ ਦੀ ਇੱਥੇ ਵੈਜੀਟੇਬਲ ਦੀ ਆਪਣੀ ਸ਼ੋਪ ਆ ਤੇ ਨਾਲ ਹੀ ਇਹਨਾਂ ਨਾਲ ਆਵਾਜ਼ ਮਾਰ ਲਿਆ ਤੇ ਕਹਿੰਦੇ ਸੰਤਰੇ ਖਾ ਲਓ। ਵਾਹ ਜੀ, ਇਹ ਬਹੁਤ ਮਹਿਮਾਨ ਨਿਵਾਜੀ ਕਰਦੇ ਆ ਤੇ ਆਪਣੇ ਸਿੰਘ ਸਾਹਿਬ ਵੀ ਪਹੁੰਚ ਗਏ ਨੇ, ਥੋੜੇ ਲੇਟ ਹੋ ਗਏ ਅੱਜ। ਤੇ ਭਾਈ ਇੱਕ ਇੱਕ ਭਾਈ ਸਾਹਿਬ ਬਹੁਤ ਵੇਟ ਕਰਵਾਉਂਦੇ ਹੋ ਤੁਸੀਂ।
ਉਹ ਸਦਕੇ ਜਾਵਾਂ ਵੇਟ ਨੇ ਵੈਸੇ ਆਪਣੇ 10 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ ਪੌਣੇ ਨੌ ਪੌਣੇ 10 ਵਾਹ ਖਾਲਸਾ ਫਤਿਹ ਜੀ।
ਬਹੁਤ ਵਧੀਆ ਜੀ, ਫਤਿਹ ਜੀ। ਹੋਰ ਠੀਕ ਠਾਕ ਜੀ?
ਬਹੁਤ ਵਧੀਆ ਹਾਂਜੀ ਦਰਸ਼ਕੋ ਠੀਕ ਹੋ ਚੰਗੇ ਹੋ ਤੁਸੀਂ ਵਧੀਆ ਰਾਤ ਗੁਜ਼ਾਰੀ ਭਾਈ ਨੇ ਬੜੀ ਸੋਹਣੀ ਤੇ ਹੁਣ ਛੇਤੀ ਉੱਠ ਪਿਆ ਹਨਾ?
ਚੱਠਾ ਸਾਹਿਬ ਦੇ ਘਰ।
ਯਾਰ ਤੁਹਾਡੇ ਪਿੰਡ ਜਾਣ ਦਾ ਕੀ ਪ੍ਰ- ਪ੍ਰਬੰਧ ਹੈ?
ਪਹੁੰਚ ਗਏ ਭਾਜੀ ਹੁਣਾਂ ਕੋਲ ਤੇ ਭਾਜੀ ਹੁਣ ਚਾਹ ਲੈ ਕੇ ਆਏ ਤੇ ਇਹ ਭਾਜੀ ਹੁਣਾਂ ਦਾ ਛੋਟਾ ਛੋਟੇ Nasir Dhillon ਸਾਹਿਬ ਸਾਡੇ।
ਪਿੰਡ ਹੀ ਜਾਣਾ।
ਕਰ ਦੋ ਸਤਿ ਸ੍ਰੀ ਅਕਾਲ ਬੁਲਾਓ, ਸਲਾਮ ਕਰ ਦੋ ਜੀ।
ਹੈਲੋ।
ਹਜੇ ਸੁੱਤਾ ਉੱਠਿਆ ਥੋੜਾ, ਹਜੇ ਬੈਟਰੀ ਚਾਰਜ ਹੋਊ ਫੇਰ ਦੱਸੂਗਾ ਕਿ ਮੈਂ ਹੈਗਾ, ਫੇਰ ਇਹ ਦੱਸਣਗੇ ਸਾਹਿਬ ਜੀ। ਇੱਧਰ ਭਾਈ ਸਾਹਿਬ ਆਪਣੇ ਗੁਰਮੀਤ ਸਿੰਘ ਜੀ।
ਹੋਰ ਜੀ ਕਿਵੇਂ ਰਿਹਾ ਸਫ਼ਰ ਤੁਹਾਡਾ? ਵਧੀਆ?
ਬਹੁਤ ਵਧੀਆ ਰਿਹਾ ਭਾਜੀ।
ਵਧੀਆ ਰਿਹਾ?
ਹਾਂਜੀ ਹਾਂਜੀ।
ਚਲੋ ਚਲੋ ਵਧੀਆ। ਕਿੱਧਰ ਪਿੰਡ ਆਪਣਾ?
ਮੇਰਾ ਹੈਗਾ ਹੁਸ਼ਿਆਰਪੁਰ ਨਾਰਾਇਣਗੜ੍ਹ ਦਸੂਹੇ ਦੇ ਕੋਲ।
ਠੀਕ ਠੀਕ ਠੀਕ।
ਹਾਂਜੀ।
ਤੁਸੀਂ ਪੱਕੇ ਇੱਥੋਂ ਹੀ ਆ ਜਾਂ ਉਧਰੋਂ?
ਨਹੀਂ ਅਸੀਂ ਵੈਸੇ ਪਿੱਛੋਂ ਪੰਜ ਵੜਦੇ ਆ ਅੰਮ੍ਰਿਤ ਤਰਨ ਤਾਰਨ ਦੇ।
ਅੱਛਾ ਪੰਜਵਾੜਾ ਜਿੱਥੇ ਉਹ ਪਿੰਗਲਵਾੜਾ ਆਪਣੇ ਉਹ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ ਤਰਨ ਤਾਰਨ ਝਬਾਲ ਪੰਜਵੜ।
ਠੀਕ ਠੀਕ। ਅੱਛਾ ਝਬਾਲ ਠੀਕ ਠੀਕ ਤੁਹਾਡੇ ਮੈਂ ਉਧਰ ਕਾਫੀ ਘੁੰਮਿਆ ਫਿਰਿਆ ਉਧਰ ਰਿਹਾ।
ਹਾਂਜੀ ਹੂੰ।
ਹੁਣ ਆਪਾਂ Nasir Dhillon ਭਾਜੀ ਨਾਲ ਉਹਨਾਂ ਦੇ ਪਿੰਡ ਜਾ ਰਹੇ ਆ ਤੇ ਫੈਸਲਾਬਾਦ ਲਾਇਲਪੁਰ ਤੋਂ ਉਹਨਾਂ ਦਾ ਪਿੰਡ ਬਿਲਕੁਲ ਕੋਲ ਹੀ ਆ 2 ਕਿਲੋਮੀਟਰ ਆ। ਤੇ ਆਓ ਚੱਲਦੇ ਆ।
ਮਾਮਾ ਗੱਡੀ ਤੇ ਹਾਂ ਗੱਡੀ ਦਾ।
ਵਾਹ ਜੀ ਵਾਹ। ਲਓ ਜੀ। ਖੁਸ਼ੀਆਂ ਚੜ੍ਹ ਗਈਆਂ ਹੈ।
ਗੱਡੀ ਦਾ ਬਹੁਤ ਸ਼ੌਕੀਨ ਹੈ।
ਹੂੰ। ਇਹ ਗੱਡੀ ਇਹ ਗੱਡੀ ਉਹ ਜਿਹੜੀ ਹੁਣ ਨਵੀਂ ਕਢਾਈ ਹੈ ਨਾ ਜੀ।
ਚੱਲ ਚਲਾ। ਹਾਂਜੀ ਹਾਂਜੀ।
ਸਹੀ।
ਬਹਿ ਚੱਲਾ
ਲਓ ਜੀ ਭਾਈ ਕਿੰਨੇ ਦੂਰ ਆ ਆਪਣਾ ਪਿੰਡ ਇੱਥੋਂ?
ਇਹ 3 ਕਿਲੋਮੀਟਰ ਆ ਨਾ ਸਾਹਮਣੇ ਪਿੰਡ।
ਅੱਛਾ ਠੀਕ।
ਆ ਜੀ ਹੁਣ।
ਆ ਜਾਓ ਆ ਜਾਓ ਜੀ ਆ ਜਾਓ।
ਓ ਵੈਰੀ ਗੁੱਡ।
ਆਪਣੇ ਸਿੰਘ ਸਾਹਿਬ ਜੀ ਵੀ ਆ ਗਏ ਨੇ। ਅੱਜ ਗੱਡੀ ਚਲਾਉਣਗੇ ਸਾਡੇ ਛੋਟੇ ਢਿੱਲੋਂ ਸਾਹਿਬ।
ਹਾਂ।
ਅੱਜ ਇਹ ਸਾਨੂੰ ਡਰਾਈਵ ਕਰਕੇ ਲਿਜਾਣਗੇ। ਵਾਹ ਜੀ ਵਾਹ। ਪਿੰਡ ਦਾ ਕੀ ਨਾਮ ਆ ਭਾਜੀ?
ਇੱਥੇ ਵੀ ਪੰਜ ਵੜ ਛੇ ਚੱਕ ਪੰਜ ਵੜ।
ਇੱਥੇ ਹੀ ਪੰਜ ਵੜ।
ਹਾਂਜੀ।
ਸਹੀ ਛੇ ਚੱਕ।
ਉੱਥੇ ਜਿਹੜੇ ਸਾਡੇ ਉਧਰੋਂ ਪੰਜ ਵੜ ਤੋਂ ਉੱਠ ਕੇ ਆਏ ਨਾ ਜਿੰਨੇ ਘਰ ਇੱਥੇ ਆ ਕਿ ਤਿੰਨ ਪਿੰਡ ਉਹਨਾਂ ਦੇ ਤਿੰਨਾਂ ਬ- ਬਸਤੀ ਤਿੰਨ ਪਿੰਡ ਨੇ।
ਅੱਛਾ ਜਿਹੜੇ ਉੱਥੋਂ
ਇੱਕ ਆ ਸੱਤ ਚੱਕ ਤੇ ਦੋ ਛੇ ਚੱਕ ਪੰਜ ਵੜ।
ਠੀਕ ਜੀ ਜਿਹੜੇ ਉਧਰੋਂ ਆਪਣੇ ਉੱਠ ਕੇ ਆਏ ਨੇ ਆਪਣੇ ਇੰਡੀਆ ਤੋਂ ਉਸ ਟਾਈਮ ਅੰਮ੍ਰਿਤਸਰ ਤਰਨ ਤਾਰਨ ਤੋਂ ਇਹ ਭਾਜੀ ਹੁਣੇ ਆਏ ਨੇ।
ਹਾਂ। ਜਿਹੜੇ ਉਧਰੋਂ ਆਏ।
ਪੰਜ ਵਾੜੇ ਨਾਲ ਪਿਛਲਾ ਪਿੰਡ ਸੀ। ਤੇ ਉੱਥੋਂ ਇਹ ਆ ਕੇ ਤੇ ਇੱਥੇ ਵਸੇ ਨੇ। ਜਿੰਨੇ ਕੁ ਉੱਥੋਂ ਆਏ ਭਾਈ ਸਾਰੇ ਇਕੱਠੇ ਹੀ ਵਸ ਗਏ ਹਨਾ ਫਿਰ ਇੱਥੇ।
ਹਾਂ ਤਕਰੀਬਨ ਨਹੀਂ ਨਹੀਂ ਹੋਰ ਵੀ ਹੈਗੇ ਨੇ ਲੇਕਿਨ ਬਹੁਤੇ ਅਲੱਗ ਅਲੱਗ ਇੱਥੇ ਨਹੀਂ ਕਿਉਂਕਿ ਜਿਹੜੇ ਅਸੀਂ ਆਏ ਆ ਜਦੋਂ 12 ਵੱਜੀਆਂ ਉਦੋਂ 1890 ਚ।
ਠੀਕ।
ਸਾਡੇ ਹਾਂ ਜਿਹੜੀ ਹਾਂ ਅੱਧੀ ਫੈਮਿਲੀ ਸਾਡੀ ਫਿਰ ਪਾਰਟੀਸ਼ਨ ਵੇਲੇ ਆਈ, ਉਹ ਸਜਾਦਾ ਭੰਮੀਪੁਰਾ ਕੁਛ ਲਾਹੌਰ ਬੈਠੇ ਨੇ।
ਅੱਛਾ ਤੁਸੀਂ ਪਹਿਲਾਂ ਆਏ ਹੋ ਪਾਰਟੀਸ਼ਨ ਤੋਂ? ਠੀਕ ਠੀਕ। ਜਿਹੜੇ ਪਹਿਲਾਂ 1890 ਚ ਆਏ ਹੋ ਤੁਸੀਂ ਤੇ ਹਾਂ ਉਹ ਫਿਰ ਇਹ ਤਿੰਨਾਂ ਪਿੰਡਾਂ 'ਚ ਆਏ ਉਸ ਤੋਂ ਬਾਅਦ ਜਿਹੜੇ ਆਏ ਪਾਰਟੀਸ਼ਨ ਤੇ ਉਹ ਫਿਰ ਵੰਡੇ ਗਏ ਕਿਤੇ।
ਉਹ ਇਹਨਾਂ ਤਿੰਨਾਂ ਪਿੰਡਾਂ 'ਚ। ਹਾਂ। ਹਾਂ।
1890 ਤੋਂ ਵਾਹ। ਇਹ ਤਾਂ ਭਾਜੀ ਸਾਨੂੰ ਤਾਰਾਂ ਹੀ ਸਿਰਫ ਇੱਕ ਗੋਰੇ ਵੰਡ ਗਏ ਆ ਇੱਕ ਤਾਰਾਂ ਨਾਲ ਹੀ ਵੰਡਿਆ। ਤੇ ਇਹ ਭਾਈ ਤੁਹਾਡਾ ਸਫ਼ਰ ਕਿੱਦਾਂ ਸ਼ੁਰੂਆਤ ਕਿੱਦਾਂ ਹੋਈ ਇਹ ਸਫ਼ਰ ਦੀ? ਕਿੱਦਾਂ ਸੋਚਿਆ ਸੀ ਪੰਜਾਬੀ ਲਹਿਰ ਤੇ ਤੁਸੀਂ ਜਿਹੜਾ ਪਾਰਟੀਸ਼ਨ ਤੋਂ?
ਅੱਛਾ ਮੈਂ ਕਿਹਾ ਗੱਡੀ ਦਾ ਕਹਿਣਾ ਹੁਣ ਚਲਾਣੇ।
ਨਹੀਂ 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 ਨਹੀਂ।
ਇਹ ਭਾਈ 2014 15 ਚ ਮੈਂ ਮੇਰਾ ਦੋਸਤ ਹੈ ਹੁਣ ਯੂਰਪ ਹੀ ਹੁੰਦਾ ਲਵਲੀ ਅਸੀਂ ਸ਼ੁਰੂ ਕੀਤਾ ਸੀ ਚੈਨਲ। ਵੈਸੇ ਤੇ ਸ਼ੌਕੀਆ ਸ਼ੁਰੂ ਕੀਤਾ ਸੀ ਉਦੋਂ।
ਠੀਕ ਜੀ। ਅੱਛਾ ਜੀ।
ਤੇ ਫਿਰ ਪਤਾ ਨਹੀਂ ਵੀ ਹੌਲੀ ਹੌਲੀ ਐਡਾ ਲੰਮਾ ਬਣ ਜੂ ਕਾਰਵਾਂ।
ਠੀਕ ਜੀ।
ਤੇ ਹੁਣ ਮਾਸ਼ਾਅੱਲਾ ਅਹ ਬਹੁਤ ਸਾਰੇ ਅਸੀਂ ਸਾਨੂੰ ਫਿਰ ਆਈਡੀਆ ਹੋ ਗਿਆ ਹੌਲੀ ਹੌਲੀ ਵੀ ਕਿਸ ਤਰ੍ਹਾਂ ਦਾ ਕੰਟੈਂਟ ਬਣਾਉਣਾ। ਪਹਿਲਾਂ ਤੇ ਆਈਡੀਆ ਨਹੀਂ ਵੀ ਆਪਾਂ ਕਰਨਾ ਕੀ ਹੈ।
ਅੱਛਾ ਜੀ। ਜਦੋਂ ਨਵਾਂ ਕੋਈ ਵੀ ਕੰਮ ਆਪਾਂ ਸ਼ੁਰੂ ਕਰਦੇ ਨਹੀਂ ਆਈਡੀਆ ਹੁੰਦਾ ਹੌਲੀ ਹੌਲੀ।
ਹਾਂ ਹਾਂ, ਕਿਉਂਕਿ ਉਦੋਂ YouTube ਤੇ ਬ- ਬੰਦ ਸੀ Pakistan.
ਅੱਛਾ।
YouTube 2014 ਜਿਹੜਾ ਤੇ ਖੁੱਲੀ।
ਠੀਕ ਜੀ।
ਉਦੋਂ ਜੇ ਅਸੀਂ ਚੈਨਲ ਬਣਾਇਆ।
ਅੱਛਾ 14 2014 ਤੋਂ ਤੁਸੀਂ ਕੰਮ ਕਰ ਰਹੇ ਹੋ ਤੇ ਜਿਹੜੀ ਅੱਜ ਦੇ ਟਾਈਮ ਆ ਇਹ ਸਾਰੀ ਉਸ ਟਾਈਮ ਤੋਂ ਮਿਹਨਤ ਆ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਵੈਸੇ ਤਾਂ ਮੈਂ ਕਹਿੰਦਾ ਹੁੰਦਾ ਵੀ ਵੈਸੇ ਆਡੀਅੰਸ ਤੁਸੀਂ ਲੈਣੀ ਹੋਵੇ ਤੇ ਆ ਤੇ ਹੁਣ ਗਾਲਾਂ ਕੱਢ ਕੇ ਤੇ ਉਹ ਜਨਾਨੀਆਂ ਵਿਖਾ ਕੇ ਭਾਵੇਂ 10-10 ਮੇਰੀਆਂ ਮਹੀਨੇ ਦੋ ਚ ਲੈ ਲਓ।
ਬਿਲਕੁਲ
ਤੇ ਇਹ ਆਡੀਅੰਸ ਜਿਹੜੀ ਇਹ ਪੱਕੀ ਜੋੜੀ ਆ ਆਪਾਂ ਜਿਹੜੀ ਜਿਵੇਂ ਤੁਸੀਂ ਆਏ ਹੋ ਹੁਣ ਇਹ ਉਦੋਂ ਦੇ ਲੋਕ ਜਾਣਦੇ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਅਮ ਕਿਉਂਕਿ ਚੰਗਾ ਕੰਮ ਵੇਖਣ ਵਾਲੇ ਲੌਂਗ ਲਾਸਟਿੰਗ ਵੇਖਣ ਵਾਲੇ ਘੱਟ ਲੋਕ ਹੁੰਦੇ ਨਾ ਅਬ ਸਵਾਦ ਲੈਣ ਵਾਲੇ ਬਹੁਤੇ ਹੁੰਦੇ।
ਜ਼ਿਆਦਾ ਉਹੀ ਹੁੰਦੇ।
ਹੂੰ।
ਅੱਜ ਕੱਲ ਤੇ ਜੀ ਦੌਰ ਚੱਲ ਰਿਹਾ, ਨਗਨ ਵਿਖਾਓ ਥੋੜਾ ਤੇ ਜਨਾਨੀਆਂ ਨੂੰ ਅੱਗੇ ਲਿਆਓ ਤੇ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਸਾ ਕਮਾਓ, ਚਾਹੇ ਵੀਡੀਓ ਚਲਾਓ, ਚਾਹੇ ਮਿਲੀਅਨ ਚ ਸਬਸਕ੍ਰਾਈਬ ਕਰੋ, ਕਿਸੇ ਨੂੰ ਪੱਕਾ ਜੋੜਨਾ ਉਹ ਬਹੁਤ ਔਖਾ।
ਹੂੰ। ਹੂੰ। ਹਾਂ। ਹਾਂਜੀ ਹਾਂਜੀ। ਹੂੰ। ਹੂੰ। ਹਵੇਲੀ ਕੁੜੀ ਕੁਰਸੀਆਂ ਕੱਢ।
ਲਓ ਜੀ, ਹਵੇਲੀ ਖੋਲਣ ਲਈ ਕਹਿ ਦਿੱਤਾ ਭਾਜੀ ਹੁਣਾਂ ਨੇ।
ਇਹ ਵਾਈਬਸ ਨੇ ਜਿਹੜੀਆਂ ਮੁੰਡੇ ਨੂੰ ਇੱਧਰ ਨੂੰ ਖਿੱਚ ਲਿਆਈਆਂ।
ਆਹੋ।
ਦੇਖ ਲਓ ਮੌਕੇ ਤੇ ਸਹੀ ਗੱਲ, ਪੂਰੇ ਟਾਈਮ ਤੇ ਦੇਖ ਲਓ, ਕਈ ਵਾਰੀ ਟਾਈਮ ਘੜੀਆਂ ਜੁੜਦੀਆਂ, ਫਿਰ ਉਹ ਬੰਦੇ ਨਾਲ ਮਿਲਣਾ ਹੁੰਦਾ।
ਇਹ ਫੋਨ ਕਰਨਾ ਪੈਣਾ।
ਹਾਂ।
ਤੇ ਹੁਣ ਆਪਾਂ ਆਏ ਹੀ ਆ ਹਜੇ ਪਿੰਡ ਐਂਟਰ ਕੀਤਾ ਹੀ ਆ, ਭਾਜੀ ਕਹਿ ਰਹੇ ਸੀ ਕਿ ਆਪਾਂ ਪਿੰਡ ਹੁਣ ਹਵੇਲੀ 'ਚ ਹੋਣਾ ਨਹੀਂ ਕੋਈ, ਤੇ ਜਿੱਦਾਂ ਆਏ ਆ ਪਹਿਲਾਂ ਉੱਥੇ ਪਿੱਛੇ ਪੁੱਛਿਆ ਭਾਜੀ ਨੂੰ, ਉਹ ਵੀ ਕਹਿ ਰਹੇ ਸੀ ਕਿ ਹਵੇਲੀ ਕੋਈ ਨਹੀਂ ਆ, ਸਾਰੇ ਡੇਰੇ ਤੇ ਆ, ਪੱਠੇ ਪੁੱਠੇ ਵੱਢ ਰਹੇ ਆ, ਆਪਣਾ ਕੰਮ ਕਾਰ ਕਰ ਰਹੇ ਆ।
ਹੂੰ। ਇਹ ਕੰਮ ਦਾ ਟਾਈਮ ਹੁੰਦਾ ਨਾ ਮਾਲ ਲੰਗਰ ਲਈ ਪੱਠੇ ਕੋਈ ਨਾ ਕੋਈ ਬੀਜਣੀ ਸ਼ੈ ਕੋਈ ਵੱਢਣੀ ਕੋਈ ਪੈਲੀ ਵਾਹੁਣੀ।
ਮਨਦੀਪ
ਬਿਲਕੁਲ ਜੀ,
ਮਨਦੀਪ ਜੀ ਤੁਹਾਡੀ ਖੁਸ਼ਕਿਸਮਤੀ ਉੱਥੋਂ ਸ਼ੁਰੂ ਹੋਈ ਹੈ ਜਦੋਂ ਅਹ, Nasir Dhillon ਜੀ ਦੁਬਈਓਂ ਇੱਧਰ ਨੂੰ ਫਲਾਈਟ ਪਹੁੰਚ ਗਈ ਹੈ।
ਹੂੰ।
ਬਿਲਕੁਲ
ਕਿਉਂਕਿ ਤੁਸੀਂ ਪਹਿਲਾਂ ਸੋਚ ਰਹੇ ਸੀ ਕਿ ਯਾਰ ਅੱਛਾ ਮਿਲਣਾ ਹੈ ਤੇ ਕਿੱਥੇ ਨੇ ਪਤਾ ਕੀਤਾ ਕਿ ਯਾਰ ਅਸੀਂ ਸੋਚਿਆ ਕਿ ਦੁਬਈ ਚਲੇ ਗਏ ਆ
ਹੂੰ।
ਹਾਂਜੀ,
ਇੱਥੋਂ ਨਿਕਲ ਗਏ ਆ ਤੇ ਪਤਾ ਲੱਗਾ ਨਹੀਂ ਵਾਪਸ ਆ ਗਏ ਸੋ ਉੱਥੋਂ ਖੁਸ਼ਕਿਸਮਤੀ ਸ਼ੁਰੂ ਹੁੰਦੀ ਹੈ ਤੇ ਇਹਨਾਂ ਦਾ ਆਣਾ ਇਹਨਾਂ ਦਾ ਮਿਲ ਜਾਣਾ।
ਬਿਲਕੁਲ ਜੀ। ਇੱਥੇ ਭਾਜੀ ਕੀ ਜ਼ਮੀਨ ਦਾ ਰੇਟ ਰੂਟ ਕੀ ਕਿਸ ਹਿਸਾਬ ਨਾਲ ਚਾ?
ਉਹ ਸਾਡੀ ਮਹਿੰਗੀ ਆ ਉਹ ਮੇਨ ਰੋਡ ਤੇ ਉਹ ਤੇ 5-6 ਕਰੋੜ ਨੂੰ ਆ।
ਠੀਕ ਹੈ ਜੀ।
ਠੀਕ ਆ ਜਿਹੜੀ ਉੱਥੋਂ ਹਟਵੀਂ ਉਹ ਫਿਰ ਸਸਤੀ ਹੁੰਦੀ ਹੈ ਮੈਂ ਕਿਹਾ ਨਾਰਮਲ ਵੀ ਕਰੋੜ ਡੇਢ ਤੇ ਹੈਗਾ ਜੀ ਰੇਟ।
ਅੱਛਾ, ਇਹ ਕਰੋੜ ਨੂੰ ਹੈ।
ਹਾਂ। ਹੂੰ ਘਰ ਆਪਣਾ ਪਿੰਡ।
ਸਹੀ। ਅੱਛਾ ਜੀ, ਇੱਧਰ ਆ ਘਰ ਆ ਭਾਜੀ ਹੁਣਾਂ ਦਾ ਪਿੰਡ 'ਚ। ਇਹ ਪੁਲਿਸ 'ਚ ਜਾਂ ਵੈਸੇ ਵਰਦੀ ਪਾਈ?
ਵੈਸੇ ਵਰਦੀ ਪਾ ਲਈ ਹੋਣੀ ਜੇ ਵੱਡੇ ਭਰਾ ਦੀ।
ਲਓ ਜੀ, ਪਹੁੰਚ ਗਏ ਆ ਭਾਜੀ ਹੁਣਾਂ ਦੇ ਡੇਰੇ ਦੇ ਤੇ ਘਰ। ਡੇਰਾ ਵੀ ਇੱਕ ਹਿਸਾਬ ਦਾ ਕਹਿ ਸਕਦੇ ਆ ਤੇ ਘਰ ਵੀ ਕਹਿ ਸਕਦੇ।
ਆਹ ਦੋਵੇਂ ਘਰ ਨੇ ਇੱਧਰ ਆਹ ਨਵਾਂ ਬਣਾਇਆ ਹੋਣਾ ਪੁਰਾਣਾ ਹੈ।
ਠੀਕ ਹੈ ਜੀ, ਚਲੋ ਆਜੋ।
ਆ ਵੇਖ ਕੇ।
ਲਓ ਜੀ, ਪਹਿਲੀ ਝਲਕ ਡੇਰੇ ਦੀ।
ਚੱਲ ਵੀ।
Pakistan ਦੇ ਵਿੱਚ ਦੇਖ ਲਓ, ਇੱਕ ਚੀਜ਼ ਬਹੁਤ ਕਾਮਨ ਆ, ਬਹੁਤ ਆਮ ਆ ਕਿ ਇੱਥੇ ਘਰ ਘਰ ਦੇ ਵਿੱਚ ਪਸ਼ੂ ਤੇ ਡੰਗਰ ਰੱਖੇ ਹੋਏ ਆ। ਤੇ ਆਪਣੇ ਹੁਣ ਪੰਜਾਬ ਦੇ ਵਿੱਚ ਬਹੁਤ ਬਿਰਲੇ ਬਿਰਲੇ ਘਰ ਆ ਜਿਨ੍ਹਾਂ ਦੇ ਵਿੱਚ ਡੰਗਰ ਨੇ।
ਅੱਛਾ ਗਿਆ।
ਤੁਹਾਡੇ ਭਾਜੀ ਤਕਰੀਬਨ ਤਕਰੀਬਨ ਇੱਥੇ ਪਸ਼ੂ ਰੱਖੇ ਹੀ ਆ ਨਾ, ਡੰਗਰ ਰੱਖੇ ਹੀ ਆ।
ਸਾਡੇ ਅੱਗੇ ਤੁਹਾਡੇ ਆਂਦੇ ਹੁੰਦੇ ਆ ਵੀ ਤੁਹਾਡੇ ਵਾਲੇ ਘੱਟ ਆ ਸਾਡੇ ਤਾਂ ਸਾਰਿਆਂ ਤਕਰੀਬਨ ਰੱਖੇ ਆ। ਵਾਹਵਾ ਵਾਹਵਾ ਸਾਰੇ ਰੱਖੇ ਆ।
ਹਾਂ, ਤਕਰੀਬਨ ਸਾਰਿਆਂ ਰੱਖੇ। ਸਾਡੇ ਪੰਜਾਬ 'ਚ ਹੁਣ ਲੱਭਦੇ ਨਹੀਂ, ਬਹੁਤ ਘੱਟ ਕੋਈ ਕੋਈ ਆ ਜਿਨ੍ਹਾਂ ਦੇ ਹੈ।
ਅਦਰਾ ਕੁਰਸੀ ਲਾਈ ਨਹੀਂ ਹੈ।
ਕੀ ਹਾਲ ਚਾਲ? ਠੀਕ ਠਾਕ ਜੀ? ਠੀਕ ਠਾਕ ਜੀ ਸਲਾਮ।
ਆਜੋ।
ਭਰਤੀ ਸਾਹਿਬ ਜੀ ਭਰਤੀ ਦੇਣ ਚੱਲੇ ਆ ਤੇ ਪਰ ਮਾੜਾ ਘੁੰਮਿਓ ਪਿੱਛੇ ਨੂੰ ਤੇ ਵਰਦੀ ਪਹਿਲਾਂ ਹੀ ਪਾ ਲਈ।
ਹਾਂ ਉਹ ਆਂਦਾ ਨਾ ਉਹ ਕਿਸੇ ਐਵੇਂ ਜਿਵੇਂ ਇਹ ਪਾਈ ਫਿਰਦਾ ਤੇ ਮੁੰ- ਮੁੰਡਾ ਐਵੇਂ ਸ਼ਰਟ ਪਾਈ ਫਿਰ ਪੁਲਿਸ ਵਾਲੀ ਵਰਦੀ ਉਹਨੂੰ ਪੁਲਿਸ ਵਾਲਿਆਂ ਨੇ ਫੜ ਲਿਆ ਉਹਨੂੰ ਵੀ ਤੂੰ ਵਰਦੀ ਆਂਦਾ ਲਾਹੌਰ ਕੀ ਆਂਦਾ? ਆਂਦਾ ਵੀ ਮੁਲਾਜ਼ਮ ਹੈ ਨਹੀਂ ਆਂਦਾ ਕਾਗਜ਼ ਜਮ੍ਹਾਂ ਕਰਾਏ। ਇਹ ਅਸੀਂ ਚੱਲਾ ਕਰਾਉਣ।
ਇਹ ਹਜੇ ਕਾਗਜ਼ ਜਮ੍ਹਾਂ ਕਰਾਉਣ ਚੱਲਾ ਤਾਂ ਵਰਦੀ ਪਹਿਲਾਂ ਹੀ।
ਨਾ।
ਚਲੋ ਬਹੁਤ ਵਧੀਆ।
ਤੁਸੀਂ ਆ- ਆਏ ਹੋ ਹੁਣ ਅਮ ਜਿਵੇਂ ਅਸੀਂ ਉੱਧਰੋਂ ਆਏ ਹਾਂ ਸਗੋਂ ਉਹ, ਆ, ਸਨ ਦਿਮਾਗ 'ਚ ਕੁਛ ਗੱਲਾਂ ਬਜ਼ੁਰਗਾਂ ਦੀਆਂ ਕੋਈ ਯਾਦਾਂ ਕੁਛ ਉਹਨਾਂ ਦੀਆਂ ਯਾਦਦਾਸ਼ਤਾਂ ਵੀ ਸਾਡੇ ਆਂਢ ਗੁਆਂਢ ਲੋਕਾਂ ਨਾਲ ਕਿਸ ਤਰ੍ਹਾਂ ਵਾਸਤਾ ਸੀ ਪਿਆਰ ਸੀ। ਤੇ ਉਹ ਕਿਤੇ ਨਾ ਕਿਤੇ ਲੱਗਦਾ ਸੀ ਯਾਰ ਸਾਡੇ ਬਜ਼ੁਰਗ ਆਂਹਦੇ ਹੁੰਦੇ ਵੀ ਯਾਰੀ ਆ ਦੋਸਤੀ ਆ ਉਹਨਾਂ ਲੋਕਾਂ ਨਾਲ। ਤੇ ਮੀਡੀਆ ਕੁਛ ਹੋਰ ਦੱਸਦਾ ਫਿਰ ਉਹਦੀ ਪੜਚੋਲ 'ਚ ਥੋੜ੍ਹਾ ਥੋੜ੍ਹਾ ਉਹਨੂੰ ਪੜਚੋਲਣਾ ਸ਼ੁਰੂ ਕੀਤਾ ਵੀ ਇਹਨੂੰ ਵੇਖੀਏ ਸਹੀ ਵੀ ਹੈ ਕੀ ਹੈ।
ਠੀਕ ਜੀ।
ਬਾਬੇ ਬਜ਼ੁਰਗ ਸਾਡੇ ਦੱਸਦੇ ਵੀ ਇੰਨਾ ਕੁ ਪਿਆਰ ਹੈ ਸਾਡੇ 'ਚ ਵੀ ਕਿਉਂ ਖਿੱਚ ਹੈ? ਮਤਲਬ ਵੀ ਜਦੋਂ ਕੋਈ ਸਰਦਾਰ ਵੇਖਦੇ ਹਾਂ ਉਦੋਂ ਦਿਲ ਕਰਦਾ ਵੀ ਇਹਨੂੰ ਡੱਕੀਏ ਚਾਹ ਪਿਆਈਏ ਪਾਣੀ ਪਿਆਈਏ ਬਿਠਾਈਏ ਸਾਡੇ ਬਜ਼ੁਰਗਾਂ ਦੇ ਵੀ ਇੱਦਾਂ ਇੱਦਾਂ ਕਿਉਂਕਿ ਉਹਨਾਂ ਦਾ ਪਿਆਰ ਸੀ ਸੋ ਸਾਡੇ 'ਚ ਵੀ ਕਿਉਂ ਆ?
ਹਾਂਜੀ। ਹਾਂਜੀ।
ਮ- ਮ- ਹੁੰਦਾ ਨਾ ਵੀ ਅਹ, ਜਦੋਂ ਕੋਈ ਵੇਖਦਾ ਤੁਸੀਂ ਨਾਰਮਲ ਜਾਂਦੇ ਹੋਵੋਗੇ ਤੁਹਾਨੂੰ ਕੋਈ ਮੁੰਡਾ ਵੇਖੇ ਕਿ ਪਿੰਡ ਦੇ ਵੇਖਣਗੇ ਰੋਕ ਲੈਣਗੇ ਫੋਟੋ ਕਰਾਉਣੀ ਆ ਕੋ ਬ- ਚਾਹ ਪੀ ਲਓ ਪਾਣੀ ਪੀ ਲਓ।
ਹਾਂਜੀ ਫੋਟੋ ਵਗੈਰਾ ਕਰਾਉਣਗੇ। ਜਾਂ ਬਿਲਕੁਲ ਜੀ ਬਹੁਤ
ਇਹ ਖਿੱਚ ਕਿਉਂ ਆ? ਉਹ ਮਤਲਬ ਵੀ ਇਹਨਾਂ ਗੱਲਾਂ ਦੇ ਥੋੜ੍ਹੀ ਜਿਹੜੀ ਉਹ ਸੀ ਦਿਮਾਗ ਦੇ ਵਿੱਚ ਕੋਈ ਖੁੜਕ ਜਿਹੀ ਸੀ ਫਿਰ ਉਹਨੂੰ ਦੂਰ ਕਰਨ ਦਾ ਕਰਕੇ ਆਪਣਾ ਵੀਡੀਓਜ਼ ਦਾ ਸਿਲਸਿਲਾ ਸ਼ੁਰੂ ਹੋ ਗਿਆ। ਫਿਰ Nankana sahib ਤੋਂ ਮੇਰਾ ਦੋਸਤ ਹੈ ਲਵਲੀ ਉਹ ਮੇਰੇ ਨਾਲ ਆ ਗਿਆ ਬਿਜ਼ਨਸ 'ਚ ਪਾਰਟਨਰ ਫਿਰ ਅਸੀਂ ਥੋੜ੍ਹਾ ਜਿਹਾ ਐਕਸਪੈਂਡ ਕੀਤਾ ਇਹਨੂੰ ਪਾਰਟੀਸ਼ਨ ਸਟੋਰੀਜ਼ ਸ਼ੁਰੂ ਕੀਤੀਆਂ। ਆਈ ਵਿਟਨੈਸ ਸਨ ਜਿਹੜੇ ਉਦੋਂ ਪਾਰਟੀਸ਼ਨ ਦੇ ਉਹਨਾਂ ਨੂੰ ਰਿਕਾਰਡ ਕਰਨਾ ਸ਼ੁਰੂ ਕੀਤਾ। ਜਿਹੜੇ ਲੋਕ ਉੱਧਰੋਂ ਆਉਂਦੇ ਨੇ ਤੁਹਾਡੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਤੱਕ ਲੈ ਕੇ ਜਾਣਾ।
ਹਾਂਜੀ। ਜੀ।
ਫਿਰ ਉਹ ਆਹਿਸਤਾ ਆਹਿਸਤਾ ਪਤਾ ਲੱਗ ਪਤਾ ਲੱਗਣ ਲੱਗ ਪਿਆ ਵੀ ਉਦੋਂ ਦੇ ਬਹੁਤ ਸਾਰੀਆਂ ਵਿਛੜੀਆਂ ਫੈਮਲੀਆਂ ਨੇ ਉਹਨਾਂ ਨੂੰ ਰੀਯੂਨੀਅਨ ਦਾ ਸਿਲਸਿਲਾ ਉਹਨਾਂ ਨੂੰ ਲੱਭਣਾ ਪਿੰਡਾਂ ਚੋਂ ਉੱਧਰੋਂ ਇੱਧਰੋਂ ਉਹ ਇਸ ਤਰ੍ਹਾਂ ਕਰਕੇ।
ਜੀ। ਤੇ ਜਦੋਂ ਤੁਸੀਂ ਸਭ ਤੋਂ ਪਹਿਲੀ ਜਿਹੜੀ ਵੀਡੀਓ ਬਣਾਈ ਜਾਂ ਪਹਿਲਾ ਪਰਿਵਾਰ ਮਿਲਾਇਆ ਉਹ ਕਿਹੜੇ ਸਮੇਂ ਕਦੋਂ ਸਟ-
ਉਹ ਮੈਨੂੰ ਲੱਗਦਾ 2015 ਦੇ ਐਂਡ ਤੇ ਹੋਣਾ ਵਾ। ਪਹਿਲੋਂ ਤੇ ਅਸੀਂ YouTube ਸਾਡੇ ਬੰਦ ਸੀ ਇੱਥੇ ਤੇ 2014 ਜਾਂ 15 ਦੇ ਸ਼ੁਰੂ 'ਚ ਖੁੱਲ੍ਹੀ ਸੀ ਆਈ ਥਿੰਕ ਤੇ ਪਹਿਲੋਂ ਤੇ ਫੇਸਬੁੱਕ ਤੇ ਬਣਾਉਂਦੇ ਰਹੇ ਫਿਰ ਗਹਿਰੀ ਮੰਡੀ ਪਿੰਡ ਸੀ ਉੱਥੋਂ ਦੇ ਇੱਕ ਬਜ਼ੁਰਗ ਸੀ ਉਹਨਾਂ ਦੀ ਵੀਡੀਓ ਬਣਾਈ।
ਜੀ। ਠੀਕ ਜੀ।
ਤੇ ਉਹ ਵੀਡੀਓ ਬਣਾ ਕੇ ਪਾਈ ਤੇ ਉਹ ਫਿਰ ਲੱਭ ਵੀ ਗਏ ਫਿਰ ਬਾਅਦ ਚ ਮਿਲਣ ਵੀ ਆਏ ਫਿਰ ਉੱਥੋਂ ਪਤਾ ਜਿਹਾ ਲੱਗ ਗਿਆ ਵੀ ਯਾਰ ਆਹ ਵਧੀਆ ਇਸ ਤਰ੍ਹਾਂ ਆਪਾਂ ਕਰ ਸਕਦੇ
ਹਾਂਜੀ। ਤੇ ਜਿੱਦਾਂ ਭਾਜੀ ਜਿੱਦਾਂ ਇੰਡੀਆ ਤੋਂ ਕਿਸੇ ਨਾਲ ਆਉਣਾ ਉਹਨਾਂ ਦੇ ਵੀਜ਼ੇ ਲਈ ਕੀ ਰਿਕੁਆਇਰਮੈਂਟਸ ਨੇ?
ਹਾਂ। ਇੰਡੀਆ ਤੋਂ ਵੀਜ਼ੇ ਵਾਸਤੇ ਮੁਸ਼ਕਲ ਨਹੀਂ ਕਿਉਂਕਿ ਮ, Pakistan ਤੇ ਚਲੋ ਫਿਰ ਵੀ ਕਿਤੇ ਨਾ ਕਿਤੇ ਦੇ ਦਿੰਦਾ ਵਾ ਇੰਡੀਅਨ ਗਵਰਨਮੈਂਟ ਦਿੰਦੀ ਨਹੀਂ ਬਿਲਕੁਲ। ਸੋ ਇਹਨਾਂ ਦੀ ਪਾਲਿਸੀਜ਼ ਹੁੰਦੀ ਹੈ ਜਿਵੇਂ ਉਹ ਅਕੋਮੋਡੇਟ ਕਰਦੇ ਫਿਰ ਐਵੇਂ ਹੀ ਇਹਨਾਂ ਦੇ ਮਿਨਿਸਟਰੀ ਨੇ ਅਕੋਮੋਡੇਟ ਕਰਨਾ ਹੁੰਦਾ।
ਜੀ।
ਲੇਕਿਨ ਉਹਦੇ ਬਾਵਜੂਦ ਵੀ ਪਾਕਿਸਤਾਨ ਐਮਬੈਸੀ ਦੇ ਦਿੰਦੀ ਹੈ ਇੰਡੀਆ ਐਮਬੈਸੀ ਬਹੁਤ ਸਟ੍ਰਿਕਟ ਹੈ ਇਸ ਮਾਮਲੇ 'ਚ ਦਿੰਦੀ ਨਹੀਂ ਵੀਜ਼ੇ। ਤੇ ਮ- ਬਲਕਿ ਮੈਂ ਦੋ ਤਿੰਨ ਵਾਰੀ ਕੀਤਾ ਵਾ ਅਪਲਾਈ ਮੈਨੂੰ ਨਹੀਂ ਦਿੱਤਾ। ਮਤਲਬ ਹਾਂ ਕਰਨਾ ਚਾਹੀਦਾ ਯਾਰ ਜਿਹੜੇ ਲੋਕ ਮਤਲਬ 70 75 ਸਾਲ ਦੇ 80 ਸਾਲ ਦੇ ਬਜ਼ੁਰਗ ਨੇ ਉਹਨਾਂ ਨੇ ਕੀ ਗੁਨਾਹ ਕਰ ਦੇਣਾ ਕੀ ਕਿਸੇ ਦਾ ਨੁਕਸਾਨ ਕਰ ਦੇਣਾ ਜਾਂ ਇਹਨਾਂ ਦਾ ਜਾਂ ਉਹਨਾਂ ਦਾ।
ਅੱਛਾ ਕੀਤਾ ਤੁਸੀਂ ਟਰਾਈ ਬਿਲਕੁਲ ਜੀ।
ਤੇ ਮੈਨੂੰ ਲੱਗਦਾ ਆਜ਼ਾਦੀ ਹੋਣੀ ਚਾਹੀਦੀ ਥੋੜ੍ਹੀ ਹਾਂ।
ਤਾਰਾਂ ਥੋੜ੍ਹੀਆਂ ਢਿੱਲੀਆਂ ਹੋਣੀਆਂ ਚਾਹੀਦੀਆਂ ਆਉਣ ਜਾਣ ਥੋੜ੍ਹਾ ਸੌਖਾ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਜੇ ਕਿਉਂਕਿ 1947 ਦੇ ਵਿਛੋੜੇ ਤੋਂ ਬਾਅਦ ਬਹੁਤ ਕੁਝ ਵੰਡਿਆ ਗਿਆ।
ਹੂੰ।
ਸਾਡੇ ਬਜ਼ੁਰਗ ਵੰਡੇ ਗਏ ਸਾਡੀਆਂ ਜ਼ਮੀਨਾਂ ਜਾਇਦਾਦਾਂ ਸਾਡੇ ਘਰ ਇੱਥੇ ਨੇ ਅੱਧਿਆਂ ਦੇ ਘਰ ਉੱਥੇ ਨੇ ਇਹ ਚੀਜ਼ ਦੀ ਖੁੱਲ੍ਹ ਹੋਣੀ ਚਾਹੀਦੀ ਆ।
ਹੂੰ। ਹੂੰ। ਬਿਲਕੁਲ ਬਿਲਕੁਲ।
ਬਹੁਤ ਵਧੀਆ ਲੱਗਾ ਭਾਈ ਸਾਹਿਬ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਸਾਨੂੰ ਵੀ ਵਧੀਆ ਲੱਗਾ ਤੁਸੀਂ ਆਏ ਕਿਉਂਕਿ ਅਹ, ਜਿਵੇਂ ਆਪਾਂ ਉੱਥੇ ਬੈਠੇ ਆ ਨਾ ਹੁਣ ਵਕਾਰ ਕੋ ਤੁਸੀਂ ਜਾਣਾ।
ਹਾਂਜੀ।
ਕੁਛ ਲੋਕਾਂ ਦਾ ਇਹ ਗਿਲਾ ਹੁੰਦਾ ਵੀ ਇਹਨਾਂ ਨੂੰ ਆਪਣੀਆਂ ਹਵੇਲੀਆਂ 'ਚ ਬਿਠਾ ਦੇ। ਮੈਂ ਨਾ ਵੀ ਜਿਹੜੇ ਬਾਹਰੋਂ ਲੋਕ ਆਉਂਦੇ ਆਪ ਆਂਹਦੇ ਅਸੀਂ ਹਵੇਲੀਆਂ 'ਚ ਜਾਣਾ।
ਇਹ ਇਹ ਭਾਜੀ ਮੇਰਾ ਸਵਾਲ ਵੈਸੇ ਹੈ ਸੀ। ਬਹੁਤ ਸਾਰੀਆਂ ਗੱਲਾਂ ਕੀਤੀਆਂ।
ਧੰਨਵਾਦ ਤੁਹਾਡਾ ਤੁਸੀਂ ਆਏ ਜਨਾਬ ਮਨਦੀਪ ਭਾਜੀ। ਸ਼ੁਕਰੀਆ ਤੁਹਾਡਾ ਭਾਈ।
ਧੰਨਵਾਦ ਤੁਹਾਡਾ ਜੀ। ਇੱਧਰ ਭਾਈ ਸਾਹਿਬ ਤੇ ਬਹੁਤ ਵਧੀਆ ਆਪਣੀਆਂ ਗੱਲਾਂ ਬਾਤਾਂ ਹੋਈਆਂ ਪੋਡਕਾਸਟ ਦਾ। ਉਹ ਵੀ ਦੱਸ ਦਿਓ ਭਾਜੀ ਕਿ ਜਰੂਰ ਦੇਖਿਓ।
ਪੋਡਕਾਸਟ ਵੀ ਜ਼ਰੂਰ ਵੇਖਿਓ ਜੀ ਗੱਲਾਂ ਬਾਤਾਂ ਕੀਤੀਆਂ ਆਪਾਂ ਵਾਹ ਵਧੀਆ ਬਹਿ ਕੇ। ਮੇਰੇ ਪਿੰਡ ਬਹਿ ਕੇ ਡੇਰੇ ਤੇ ਬਹਿ ਕੇ।
ਤੇ ਭਾਜੀ ਕਹਿੰਦੇ ਸੀ ਆਪਾਂ ਸ਼ਹਿਰ ਹੀ ਬਹਿ ਚੱਲੀਏ ਪਰ ਮੈਂ ਨਹੀਂ ਆਪਾਂ ਪਿੰਡ ਵੇਖਣਾ। ਇੱਧਰ ਨਾਸਰ ਭਾਈ ਹੁਣਾਂ ਦੇ ਪੱਠੇ ਵੀ ਆ ਗਏ ਨੇ ਨਾਲ ਦੀ ਨਾਲ ਹੀ। ਕਰ ਗੱਲ। ਗੱਡੀਆਂ ਸਾਈਡ ਤੇ ਕਰਨੀਆਂ ਪਈਆਂ। ਇਹਨੂੰ ਪਹਿਲ ਆ।
ਸਰ thank you Nasir Bhai ਤੁਸੀਂ
ਤੇ
ਓਕੇ ਜੀ ਸ਼ੁਕਰੀਆ।
ਟਾਈਮ ਦਿੱਤਾ।
ਆਜੋ ਆਜੋ। ਲਓ ਜੀ ਲਓ।
ਹੋਰ ਜੀ ਸਊਦ ਜੀ ਕੀ ਹਾਲ?
ਵਾਹ ਕੀ ਬਾਤ ਆ। ਇਹ ਆ ਪਿੰਡਾਂ ਦੀਆਂ ਰੌਣਕਾਂ। ਇੱਕ ਚੀਜ਼ ਹੋਰ ਦੱਸਾਂ, ਦੇਖ ਲਓ ਇੱਥੇ ਪਿੰਡਾਂ ਦੇ ਵਿੱਚ ਘਰਾਂ ਤੱਕ ਮੀਟਰ ਦੀ ਲਾਈਨ ਆਉਂਦੀ ਆ। ਇਹਦੀ ਗੈਸ ਗੈਸ ਦੀ ਪਾਈਪਲਾਈਨ ਆਉਂਦੀ ਆ ਘਰਾਂ ਤੱਕ।
ਚਲ ਆ ਜਾਣੇ ਦਾਦੂ ਕੋਲ ਹੀ ਆ ਜਾ ਆ ਜਾ ਉਰਾ।
ਹਰ ਘਰ 'ਚ ਮੀਟਰ ਲੱਗਾ ਵਾ ਤੇ ਗੈਸ ਆਉਂਦੀ ਘਰਾਂ ਤੱਕ।
ਜਾਣੇ ਉਰਾ ਆ ਤੇ ਆ।
ਵਾਹ ਜੀ ਵਾਹ, ਪਿੰਡਾਂ ਦੇ ਵਿੱਚ ਆ ਸਾਰੇ ਮੀਟਰ ਲੱਗੇ ਆ, ਨਾਸਰ ਭਾਜੀ ਉਹਨਾਂ ਦਾ ਮੀਟਰ ਆ। ਲਓ ਜੀ, ਤੇ ਆ ਆਪਣੇ ਸਿੰਘ ਸਾਹਿਬ।
ਹਾਂਜੀ ਠੀਕ ਹੋ ਵਧੀਆ ਸਵਾਦ ਆਇਆ ਤੁਹਾਨੂੰ। ਭਾਈ ਨਾਸਰ ਸੈਲੈਬ੍ਰਿਟੀ ਵੀ ਨੇ ਤੇ ਪਿਆਰ ਕਰਨ ਵਾਲੇ ਜੀ ਵੀ ਨੇ।
ਬਿਲਕੁਲ ਜੀ, ਇਹ ਆਪਣਾ ਵੀਰ, ਰੱਬੀ ਰੂਪ ਵੀਰ ਆਪਣਾ। ਲਓ ਜੀ, ਕੀ ਆ ਡੇਰਾ। ਤੇ ਦਿਓ ਜੀ ਇਜਾਜ਼ਤ।
ਓਕੇ ਜੀ ਸ਼ੁਕਰੀਆ ਤੁਹਾਡਾ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਧੰਨਵਾਦ ਤੁਹਾਡਾ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਤੇ ਟਾਈਮ ਕੱਢਿਆ, ਸਮਾਂ ਕੱਢਿਆ ਜੀ।
ਧੰਨਵਾਦ। ਹੋਰ ਕੀ ਹਾਲ ਹੈ? ਠੀਕ ਠਾਕ?
ਤੇ
ਠੀਕ ਹੈ ਵਧੀਆ ਸਰ।
ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ।
ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ।
ਆਪਾਂ ਇੱਥੇ ਹੀ ਆ ਹੁਣ, ਤੁਹਾਨੂੰ ਜਰੂਰ ਫੇਰ ਆਪਾਂ ਜਦੋਂ ਵੀ ਕਿਤੇ ਬਣਿਆ ਪ੍ਰੋਗਰਾਮ ਤੇ ਫੇਰ ਆਪਾਂ ਮਿਲਾਂਗੇ ਜੀ।
ਕੋਈ ਨਹੀਂ ਕੋਈ ਨਹੀਂ ਆਓ ਤੁਸੀਂ ਗੱਲ ਜਦੋਂ ਮਰਜ਼ੀ ਜਦੋਂ ਮਰਜ਼ੀ ਆਓ।
ਬਹੁਤ ਬਹੁਤ ਧੰਨਵਾਦ ਜੀ। ਤੇ ਇੱਧਰ ਧੰਨਵਾਦ ਭਾਈ ਸਾਹਿਬ ਜੀ ਦਾ ਵੀ, ਜਿਹੜੇ ਸਾਰਿਆਂ ਨਾਲ ਮਿਲਵਾ ਰਹੇ ਨੇ।
Thank you.